ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸਤ ਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਚੁਪਹਿਰਾ ਜਪ ਤਪ ਸਮਾਗਮ ਵਿੱਚ ਪਹੁੰਚੇ ਹੋ। ਆਓ ਕੁਝ ਕੁ ਸਮਾਂ ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਭਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤ ਸੰਗੀਓ, 1170 ਤੋਂ ਲੈ ਕੇ 11 ਨਵੰਬਰ 1675 ਤੱਕ ਜਿੰਨਾ ਵੀ ਰੂਹਾਨੀ ਤੱਤ ਗਿਆਨ ਸੀ ਨਾ, ਸਤਿਗੁਰੂ ਜੀ ਨੇ ਇੱਕ ਜਗ੍ਹਾ ਤੇ ਇਕੱਠਾ ਕਰ ਦਿੱਤਾ। ਸ਼ਾਇਦ ਕਈ ਨਾ ਸਮਝੇ ਹੋਣ। 1170 ਦੇ ਵਿੱਚ ਬੰਗਾਲ ਦੀ ਧਰਤੀ ਤੇ ਭਗਤ ਜੈਦੇਵ ਜੀ ਦਾ ਆਗਮਨ ਹੁੰਦਾ ਹੈ ਤੇ 11 ਨਵੰਬਰ 1675 ਦੇ ਵਿੱਚ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਹੀਦੀ ਹੁੰਦੀ ਹੈ। ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰੂ ਸਾਹਿਬਾਨ ਜੀ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਇਹ ਜਿੰਨਾ ਵੀ ਆਤਮਿਕ ਗਿਆਨ ਸੀ ਗੁਰਮੁਖੋ, ਸਤਿਗੁਰੂ ਜੀ ਨੇ ਇੱਕ ਜਗ੍ਹਾ ਤੇ ਇਕੱਠਾ ਕੀਤਾ। ਅੱਜ ਸਾਰੀ ਸ੍ਰਿਸ਼ਟੀ ਨਮਸਕਾਰ ਪਈ ਕਰਦੀ ਹੈ। ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਆਖੋ ਧੰਨ ਧੰਨ ਸ੍ਰੀ ਗੁਰੂ
ਗ੍ਰੰਥ ਸਾਹਿਬ ਜੀ।
ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਗੁਰਮੁਖੋ ਲੰਘ ਕੇ ਗਿਆ ਹੋਣਾ। ਪਰਮੇਸ਼ਰ ਦੇ ਚਰਨਾਂ ਨਾਲ ਅਥਾਹ ਪਿਆਰ ਹੈ। ਜਿਸ ਵੇਲੇ ਭਗਤ ਜੀ ਦਾ ਜਨਮ ਹੁੰਦਾ ਹੈ ਨਾ, ਬਨਾਰਸ ਕਾਂਸ਼ੀ ਦੇ ਇਲਾਕੇ ਦੇ ਵਿੱਚ, ਜਾਤ ਪਾਤ ਦਾ ਬੜਾ ਜ਼ੋਰ ਸੀ, ਛੂਤ ਛਾਤ ਦਾ ਬੜਾ ਜ਼ੋਰ ਸੀ। ਨੀਵੀਂ ਜਾਤ ਵਾਲੇ ਜੋ ਉਹਨਾਂ ਦੀ ਹਾਲਤ ਪਸ਼ੂਆਂ ਤੋਂ ਵੀ ਮਾੜੀ ਸੀ ਗੁਰਮੁਖੋ। ਸਮੇਂ ਦਾ ਪੁਜਾਰੀ ਬ੍ਰਾਹਮਣ ਇਹ ਆਪਣੇ ਆਪ ਨੂੰ ਰੱਬ ਸਮਝਦੇ ਸਨ।
ਜੇ ਇਹਨਾਂ ਦੀ ਕੁਲ 'ਚ ਕੋਈ ਮੂਰਖ ਵੀ ਪੈਦਾ ਹੋ ਜਾਂਦਾ ਸੀ ਨਾ, ਉਹਦੀ ਵੀ ਵਡਿਆਈ ਕਰਦੇ ਸਨ। ਤੇ ਨੀਵੀਂ ਜਾਤ ਵਾਲਿਆਂ ਨੂੰ ਨਾ ਤਾਂ ਖੂਹ ਤੋਂ ਪਾਣੀ ਵਰਤਣ ਦਿੰਦੇ ਸਨ, ਸ਼ਹਿਰ ਤੋਂ ਬਾਹਰ-ਬਾਹਰ ਕੱਢ ਦੇਣਾ, ਉਸ ਇਲਾਕੇ 'ਚ ਰਹੋ। ਹਾਲਤ ਐਡੀ ਮਾੜੀ ਸੀ ਕਿ ਕੰਮ ਪੈ ਨਾ ਸ਼ਹਿਰ ਦੇ ਵਿੱਚ ਆਉਣਾ ਹੈ ਤੇ ਗਲ 'ਚ ਟੱਲੀ ਪਾ ਕੇ ਗੁਰਮੁਖ ਹੁੰਦੇ ਸਨ। ਟੱਲੀ ਵੱਜੇ ਲੋਕਾਂ ਨੂੰ ਪਤਾ ਲੱਗ ਜਾਵੇ ਕੋਈ ਇਹਨਾਂ ਦੇ ਮੱਥੇ ਨਾ ਲੱਗੇ, ਪਿੱਛੇ ਹੋ ਜਾਣ। ਤੇ ਪਿੱਠ ਦੇ ਪਿੱਛੇ ਛਾਪਾ ਬਣਿਆ ਹੁੰਦਾ ਸੀ ਕਿ ਆਪਣੇ ਪੈਰਾਂ ਦੇ ਨਿਸ਼ਾਨ ਵੀ ਮਿਟ ਜਾਣ। ਇਹ ਹਾਲਤ ਸੀ ਗੁਰਮੁਖੋ। ਫਿਰ ਭਗਤ ਰਵਿਦਾਸ ਜੀ ਦਾ ਜਦੋਂ ਜਨਮ ਹੁੰਦਾ ਹੈ, ਇੱਕ ਕ੍ਰਾਂਤੀ ਲਿਆਂਦੀ ਭਗਤ ਰਵਿਦਾਸ ਜੀ ਨੇ। ਪਰਮੇਸ਼ਰ ਦੇ ਚਰਨਾਂ ਨਾਲ ਅਥਾਹ ਪਿਆਰ ਹੈ, ਰਾਤ ਦਿਨ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਸੱਚ ਨਾਲ ਜੋੜਦੇ ਨੇ, ਪ੍ਰਭੂ ਭਗਤੀ ਕਰਦੇ ਨੇ, ਪ੍ਰਭੂ ਭਗਤੀ ਨਾਲ ਜੋੜਦੇ ਨੇ। ਭਗਤ ਰਵਿਦਾਸ ਜੀ ਜੁੱਤੀਆਂ ਗੰਢਦੇ ਪਏ ਨੇ, ਕਿਰਤ ਸੀ ਗੁਰਮੁਖ। ਕੋਈ ਸਾਧੂ ਕਹਿ ਲੋ, ਕੋਈ ਮਹਾਤਮਾ ਆਇਆ, ਵੇਖਿਆ ਭਗਤ ਜੀ ਸੇਵਾ ਬੜੀ ਕਰਦੇ ਨੇ ਆਉਂਦੇ ਜਾਂਦਿਆਂ ਦੀ, ਪਰ ਮਾਇਆ ਦਾ ਬਹੁਤਾ ਇੱਥੇ ਪ੍ਰਬੰਧ ਨਹੀਂ, ਭਾ ਬਹੁਤੀ ਮਾਇਆ ਨਹੀਂ ਇਹਨਾਂ ਦੇ ਕੋਲ। ਇੱਕ ਕੱਪੜੇ ਦੇ ਵਿੱਚੋਂ ਇੱਕ ਪਾਰਸ ਦਾ ਟੁਕੜਾ ਕੱਢਿਆ, ਆਖਣ ਲੱਗੇ ਭਗਤ ਜੀ ਤੁਸੀਂ ਵੀ ਕੀ ਯਾਦ ਕਰੋਗੇ, ਤੁਹਾਨੂੰ ਅੱਜ ਮੈਂ ਉਹ ਚੀਜ਼ ਦੇ ਕੇ ਚੱਲਿਆ ਜਿਹਦੇ ਨਾਲ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਇਹ ਪਾਰਸ ਹੈ ਪਾਰਸ, ਕਿਸੇ ਲੋਹੇ ਨੂੰ ਵੀ ਲਾ ਦੋਗੇ ਨਾ ਉਹ ਵੀ ਸੋਨਾ ਬਣ ਜਾਵੇਗੀ। ਇਹ ਲੈ ਲਓ ਤੁਸੀਂ, ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਭਗਤ ਜੀ ਕਹਿੰਦੇ ਇਹ ਮੇਰੇ ਕਿਸ ਕੰਮ ਦੀ, ਜੋ ਮੈਨੂੰ ਪਰਮੇਸ਼ਰ ਨੇ ਦਿੱਤਾ ਹੈ ਨਾ ਮੈਂ ਉਹਦੇ 'ਚ ਖੁਸ਼ ਹਾਂ, ਹਰ ਵੇਲੇ ਮੈਂ ਉਹਦਾ ਸ਼ੁਕਰਾਨਾ ਕਰਦਾ ਹਾਂ। ਮੈਂ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪ ਵੀ ਛਕਦਾ ਹਾਂ, ਆਪਣੇ ਪਰਿਵਾਰ ਨੂੰ ਵੀ ਛਕਾਉਂਦਾ ਹਾਂ, ਤੇ ਆਉਂਦੇ ਜਾਂਦੇ ਦੀ ਪਰਮੇਸ਼ਰ ਮੇਰੇ ਕੋਲ ਸੇਵਾ ਵੀ ਲੈਂਦੇ ਨੇ। ਨਹੀਂ ਭਗਤ ਜੀ ਲੈ ਲਓ, ਤੁਹਾਡੇ ਕੰਮ ਆਏਗੀ ਇਹ ਪਾਰਸ, ਤੁਹਾਡੇ ਕੰਮ ਆਏਗੀ। ਜਦੋਂ ਖਹਿਰੇ ਪੈ ਗਿਆ ਉਹ ਮਹਾਤਮਾ, ਉਹ ਸਾਧੂ, ਤਾਂ ਭਗਤ ਜੀ ਕਹਿੰਦੇ ਫਿਰ ਰੱਖ ਦਿਓ। ਉਹ ਪਾਰਸ ਦਾ ਟੁਕੜਾ ਨਾ ਛੰਨ ਦੇ ਵਿੱਚ ਉੱਥੇ ਟੰਗਤਾ ਉਹਨੇ। ਕਹਿੰਦਾ ਭਗਤ ਜੀ ਆਹ ਟੰਗਿਆ ਜੇ ਮੈਂ, ਜਦੋਂ ਵਿਹਲੇ ਹੋਗੇ ਨਾ, ਜਿੰਨਾ ਤੁਹਾਡੇ ਕੋਲ ਲੋਹਾ ਹੈ ਨਾ ਉਹਨੂੰ ਲਾ ਕੇ ਸੋਨਾ ਬਣਾ ਲਿਓ। ਫਿਰ ਉਹ ਮਹਾਤਮਾ ਸਾਧੂ 1.5-2 ਸਾਲ ਬਾਅਦ ਆਉਂਦਾ ਹੈ, ਮਨ 'ਚ ਸੋਚਦਾ ਹੁਣ ਤੇ ਭਗਤ ਜੀ ਬੜੇ ਅਮੀਰ ਬਣ ਗਏ ਹੋਣਗੇ, ਬੜੇ ਵੱਡੇ ਮਹਿਲ ਪਾ ਲਏ ਹੋਣਗੇ ਹੁਣ। ਸਤਸੰਗੀ ਜਦੋਂ ਉਹ ਸਾਧੂ ਆਉਂਦਾ ਕੀ ਵੇਖਦਾ, ਉਸੇ ਤਰ੍ਹਾਂ ਭਗਤ ਜੀ ਜੁੱਤੀਆਂ ਗੰਢਦੇ ਪਏ ਨੇ, ਪਰਮੇਸ਼ਰ ਦੀ ਬੰਦਗੀ ਪਏ ਕਰਦੇ ਨੇ ਨਾਲ ਨਾਲ।
ਕਹਿੰਦਾ, ਭਗਤ ਜੀ, ਇਹ ਕੀ? ਤੁਹਾਨੂੰ ਐਡਾ ਕੀਮਤੀ ਪਾਰਸ ਦਾ ਟੁਕੜਾ ਦੇ ਕੇ ਗਿਆ ਸਾਂ, ਮੈਂ ਪਾਰਸ ਦੇ ਕੇ ਗਿਆ, ਤੁਸੀਂ ਅਜੇ ਵੀ ਜੁੱਤੀਆਂ ਗੰਢਦੇ ਪਏ ਹੋ, ਉਹ ਪਾਰਸ ਕਿੱਥੇ ਹੈ? ਤਾਂ ਅੱਗੋਂ ਭਗਤ ਜੀ ਬੜੀ ਨਿਮਰਤਾ ਦੇ ਨਾਲ ਆਖਣ ਲੱਗੇ, ਉਹ ਭਲਿਆ ਮੇਰੇ ਉਹ ਕਿਸ ਕੰਮ ਦਾ, ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੇ ਹੀ ਹੋਣਾ। ਤੇ ਉਹਨੇ ਕੀ ਵੇਖਦਾ, ਜਿੱਥੇ ਉਹਨੇ ਟੰਗਿਆ ਸੀ ਨਾ ਉੱਥੇ ਹੀ ਟੰਗਿਆ ਹੋਇਆ ਜੀ। ਉਹ ਸਾਧੂ ਨੇ ਵੀ ਭਗਤ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਐਡੇ ਮਾਇਆ ਤੋਂ ਨਿਰਲੇਪ। ਭਾਗਾਂ ਵਾਲਿਓ, ਜੋ ਰੱਬ ਦੇ ਪਿਆਰੇ ਹੁੰਦੇ ਨੇ, ਭਗਤ ਜਨ ਹੁੰਦੇ ਨੇ, ਉਹਨਾਂ ਦੇ ਹਿਰਦੇ 'ਚ ਨਾਮ ਵਸਦਾ ਹੈ। ਨਾਮ, ਉਹ ਨਾਮ ਦੇ ਵਪਾਰੀ ਹੁੰਦੇ ਨੇ, ਨਾਮ ਦਾ ਵਣਜ ਕਰਦੇ ਨੇ। ਭਾਵੇਂ ਦੁਨਿਆਵੀ ਮਾਇਆ ਜਿੰਨੀ ਮਰਜ਼ੀ ਕੋਲ ਹੋਵੇ, ਜੇ ਨਾਮ ਨਹੀਂ ਤਾਂ ਉਹ ਕੰਗਾਲ ਨੇ। ਸਤਿਗੁਰ ਦੀ ਬਾਣੀ ਕਹਿੰਦੀ, ਜਿਨ ਕੈ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਫਕੀਰ ਕਿਹਾ ਕੰਗਾਲ ਨੂੰ। ਜਿਨ ਕੈ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਹੇ ਵਾਹਿਗੁਰੂ ਜੀ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ।
ਗਹੀਰ।
ਉਹ ਤਾਂ ਗੁਣਾਂ ਦੇ ਸਾਗਰ ਬਣ ਜਾਂਦੇ ਨੇ ਜਿਨ੍ਹਾਂ ਦੇ ਹਿਰਦੇ 'ਚ ਪ੍ਰਭੂ ਪਰਮੇਸ਼ਰ ਵਾਹਿਗੁਰੂ ਵਸਦਾ ਹੈ। ਸਤਸੰਗੀਓ, ਚਤੌਰ ਦੀ ਰਾਣੀ ਹੋਈ ਹੈ ਝਾਲਾ ਬਾਈ। ਉਹਨੇ ਵੀ ਜਦੋਂ ਵਡਿਆਈ ਸੁਣੀ ਭਗਤ ਰਵਿਦਾਸ ਜੀ ਦੀ, ਉਹਦਾ ਵੀ ਮਨ ਕੀਤਾ ਮੈਂ ਵੀ ਜਾ ਕੇ ਦਰਸ਼ਨ ਕਰਕੇ ਆਵਾਂ। ਜਦੋਂ ਦਰਸ਼ਨ ਕਰਨ ਆਈ, ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ। ਭਗਤ ਰਵਿਦਾਸ ਜੀ ਇਸ ਪਰਮੇਸ਼ਰ ਦੇ ਚਰਨਾਂ 'ਚ ਬੇਨਤੀਆਂ ਪਏ ਕਰਦੇ ਨੇ। ਕੀ ਬੇਨਤੀਆਂ ਕਰਦੇ ਪਏ ਨੇ? ਹੇ ਅਕਾਲ ਪੁਰਖ ਵਾਹਿਗੁਰੂ ਜੀ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਊ ਰਮਈਆ ਕਾਰਨੇ, ਕਾਰਨ ਕਵਨ ਅਬੋਲ, ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਬੋਲੋ, ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ, ਬਹੁਤ ਜਨਮ ਥੇ ਮਾਧੋ।
ਬਿਸਰੇ ਤੇ ਲੇਖੇ। ਬਿਸਰੇ ਤੇ
ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵੜ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰਿੰਕਾਲ ਇਹ ਦੇ ਸੰਜਰੀਆ, ਬਹੁਤ ਜਨਮ ਬਿਛਰੇ ਥੇ ਮਾਧੋ,
ਦੇ ਸੰਜਰੀਆ। ਜੇ ਮਾਧੋ।
ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਦੇਖੇ।
ਹੇ ਵਾਹਿਗੁਰੂ ਜੀ, ਮੇਰੀ ਕੰਗਾਲਤਾ ਦਾ ਹੋਰ ਪਰਤਾਵਾ ਨਾ ਲੈ, ਕਿਰਪਾ ਕਰੋ, ਬਖਸ਼ਿਸ਼ ਕਰੋ। ਕਈ ਜਨਮ ਹੋਏ ਨੇ ਤੇਰੇ ਚਰਨਾਂ ਨਾਲ ਵਿਛੋੜਾ ਪਿਆ, ਕਿਰਪਾ ਕਰੋ ਮਹਾਰਾਜ ਜੀ, ਮਿਲਾਪ ਹੋ ਜਾਵੇ, ਤਰਸ ਕਰੋ। ਪਿਆਰ ਤੇ ਬੇਨਤੀਆਂ ਕਰਦੇ ਪਏ ਨੇ।
ਤੇ ਚਤੌਰ ਦੀ ਰਾਣੀ ਸਭ ਕੁਝ ਵੇਖਦੀ ਪਈ ਹੈ। ਵੇਖਿਆ ਐਡੀ ਨਿਮਰਤਾ, ਤੇ ਉਹਨੇ ਵੀ ਆ ਕੇ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਜਿੰਨੀਆਂ ਭੇਟਾਵਾਂ ਲਿਆਈ ਸੀ ਸਾਰੀਆਂ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਰੱਖ ਦਿੱਤੀਆਂ। ਹੁਣ ਬ੍ਰਾਹਮਣਾਂ ਦੇ ਕੋਲੋਂ, ਪੰਡਤਾਂ ਦੇ ਕੋਲੋਂ, ਅਖੌਤੀ ਵਿਦਵਾਨਾਂ ਦੇ ਕੋਲੋਂ ਇਹ ਚੀਜ਼ ਬਰਦਾਸ਼ਤ ਨਾ ਹੋਈ। ਅਜੇ ਰਾਣੀ ਚਤੌਰ ਪਹੁੰਚੀ ਨਹੀਂ, ਉਹ ਬ੍ਰਾਹਮਣਾ ਪਹਿਲਾਂ ਰਾਜੇ ਕੋਲ ਜਾ ਕੇ ਸ਼ਿਕਾਇਤ ਕਰਤੀ, ਉਹ ਰਾਜਨ ਤੇਰੀ ਰਾਣੀ ਲੱਗਦਾ ਕਮਲੀ ਹੋ ਗਈ ਆ, ਇੱਕ ਸ਼ੂਦਰ ਦੇ ਚਰਨਾਂ ਤੇ ਜਾ ਕੇ ਨਮਸਕਾਰ ਪਈ ਕਰਦੀ ਹੈ, ਉਹਦੀ ਮੱਤ ਮਾਰੀ ਗਈ ਲੱਗਦਾ। ਰਾਣੀ ਪਹੁੰਚੀ, ਰਾਜਾ ਕਹਿੰਦਾ ਮੈਂ ਕੀ ਸੁਣਦਾ ਪਿਆ? ਕਹਿੰਦੀ ਜਿਹਨੂੰ ਇਹ ਸ਼ੂਦਰ ਕਹਿੰਦੇ ਨੇ ਨਾ, ਉਹਦੇ ਹਿਰਦੇ 'ਚ ਪਰਮਾਤਮਾ ਵਸਦਾ ਹੈ, ਉਹ ਪਰਮਾਤਮਾ ਨਾਲ ਅਭੇਦ ਹੋਇਆ ਹੈ। ਭਾਗਾਂ ਵਾਲਿਓ, ਪਿਆਰ ਦੇ ਵਿੱਚ ਇਸੇ ਕਰਕੇ ਤਾਂ ਭਗਤ ਰਵਿਦਾਸ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੇਰੇ ਵਿੱਚ ਤੇ ਮੇਰੇ ਵਿੱਚ, ਮੇਰੇ ਵਿੱਚ ਤੇਰੇ ਵਿੱਚ ਵਾਹਿਗੁਰੂ ਜੀ ਕਿਹੋ ਜਿਹਾ ਅੰਤਰ ਹੈ, ਕੀ ਫਰਕ ਹੈ? ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਣਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ। ਹੇ ਵਾਹਿਗੁਰੂ ਜੀ, ਜੇ ਅਸੀਂ ਪਾਪ ਨਾ ਕਰਦੇ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਸਤਿਗੁਰੂ ਜੀ, ਅਸੀਂ ਪਤਿਤ ਹਾਂ, ਤੁਸੀਂ ਪਾਵਨ ਹੋ, ਪਰ ਸਾਡੇ ਕਰਕੇ ਤੁਸੀਂ ਪਤਿਤ ਪਾਵਨ ਹੋ। ਗੱਲ ਸੁਣਿਓ ਨਾ, ਸਮਝਿਓ। ਸਤਿਗੁਰੂ, ਅਸੀਂ ਪਤਿਤ ਪਾਪੀ ਹਾਂ, ਵਿਕਾਰਾਂ ਨਾਲ ਭਰੇ ਹੋਏ ਹਾਂ, ਤੁਸੀਂ ਪਾਵਨ ਹੋ, ਪਵਿੱਤਰ ਹੋ। ਲੋਕ ਤੈਨੂੰ ਪਤਿਤ ਪਾਵਨ ਕਹਿੰਦੇ ਨੇ, ਹੇ ਅਕਾਲ ਪੁਰਖ ਜੀ, ਹੇ ਨਿਰੰਕਾਰ ਜੀ, ਹੇ ਵਾਹਿਗੁਰੂ ਜੀ। ਕਿਉਂ ਕਹਿੰਦੇ ਨੇ? ਅਸੀਂ ਪਤਿਤ ਹਾਂ, ਸਾਡੇ ਕਰਕੇ ਲੋਕ ਤੈਨੂੰ ਪਤਿਤ ਪਾਵਨ ਆਖਦੇ ਨੇ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ। ਜੇ ਅਸੀਂ ਪਾਪ ਹੀ ਨਾ ਕਰਦੇ, ਅਸੀਂ ਵਿਕਾਰਾਂ ਦੇ ਫਸੇ ਹੀ ਨਾ ਹੁੰਦੇ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਫਿਰ ਤੇਰਾ ਨਾਮ ਪਤਿਤ ਪਾਵਨ ਕਿਵੇਂ ਹੁੰਦਾ? ਜਿਵੇਂ ਸੋਨਾ ਤੇ ਸੋਨੇ ਦੇ ਗਹਿਣੇ 'ਚ ਕੋਈ ਭੇਦ ਨਹੀਂ ਨਾ ਹੁੰਦਾ, ਜਿਵੇਂ ਜਲ ਤੇ ਜਲ ਦੀਆਂ ਤਰੰਗਾਂ 'ਚ ਕੋਈ ਭੇਦ ਨਹੀਂ ਹੁੰਦਾ, ਉਹ ਤਰੰਗਾਂ ਫਿਰ ਜਲ ਦਾ ਹੀ ਰੂਪ ਬਣ ਜਾਂਦੀਆਂ ਨੇ। ਸੋਨੇ ਦੇ ਗਹਿਣੇ, ਸੋਨੇ ਦੇ ਕੜੇ ਫਿਰ ਸੋਨੇ ਦਾ ਰੂਪ ਬਣ ਜਾਂਦੇ ਨੇ। ਇਸੇ ਤਰ੍ਹਾਂ ਹੇ ਵਾਹਿਗੁਰੂ ਜੀ, ਤੇਰੇ ਤੇ ਮੇਰੇ 'ਚ ਬਸ ਇੰਨਾ ਕੁ ਫਰਕ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਣਕ ਕਟਕ ਜਲ ਤਰੰਗ ਜੈਸਾ। ਕਣਕ ਕਹਿੰਦੇ ਸੋਨੇ ਨੂੰ, ਕਟੀ ਕਹਿੰਦੇ ਸੋਨੇ ਦੇ ਗਹਿਣੇ ਨੂੰ, ਕੜਿਆਂ ਨੂੰ।
ਅੱਜ ਰਾਜਾ ਕਹਿੰਦਾ, ਕੀ ਗੱਲ, ਤੇਰੀ ਸ਼ਿਕਾਇਤ ਆਈ ਹੈ? ਰਾਣੀ ਨੂੰ ਆਖਣ ਲੱਗਾ, ਝਾਲਾ ਬਾਈ ਨੂੰ ਜੀ, ਰਵਿਦਾਸ ਦੇ ਹਿਰਦੇ 'ਚ ਪਰਮਾਤਮਾ ਵਸਦਾ ਹੈ। ਫਿਰ ਪੰਡਿਤ ਕਹਿੰਦੇ ਜੱਗ ਕਰੋ ਇੱਕ ਜੱਗ। ਜੱਗ ਕੀਤਾ, ਬੜੇ ਵਿਦਵਾਨਾਂ ਨੂੰ, ਪੰਡਤਾਂ ਨੂੰ ਬੁਲਾਇਆ ਗਿਆ ਜੀ। ਇਧਰੋਂ ਰਾਣੀ ਨੇ ਬੇਨਤੀ ਕਰਕੇ ਭਗਤ ਰਵਿਦਾਸ ਜੀ ਨੂੰ ਵੀ ਬੁਲਾ ਲਿਆ, ਭੰਡਾਰਾ ਕੀਤਾ ਜੀ। ਹੁਣ ਜਦੋਂ ਲੰਗਰ ਛਕਣ ਲੱਗੇ ਨਾ, ਹੁਣ ਭਗਤ ਰਵਿਦਾਸ ਜੀ ਵੀ ਪੰਗਤ ਬੈਠ ਗਏ। ਜਦੋਂ ਭਗਤ ਰਵਿਦਾਸ ਜੀ ਪੰਡਤ ਬੈਠ ਕੇ ਰੌਲਾ ਪੈ ਗਿਆ, ਪੰਡਤਾਂ ਨੇ, ਬ੍ਰਾਹਮਣਾਂ ਨੇ, ਅਖੌਤੀ ਵਿਦਵਾਨਾਂ ਰੌਲਾ ਪਾਉਣਾ ਸ਼ੁਰੂ ਕਰਤਾ, ਇਹ ਸ਼ੂਦਰ ਹੈ, ਸਾਡਾ ਜਨਮ ਭ੍ਰਿਸ਼ਟਿਆ ਜਾਵੇਗਾ, ਇਹ ਸਾਡੇ ਨਾਲ ਕਿਉਂ ਬਹਿ ਗਿਆ? ਰੌਲਾ ਪੈ ਗਿਆ। ਤੇ ਭਗਤ ਰਵਿਦਾਸ ਜੀ ਬੜੀ ਨਿਮਰਤਾ ਚ ਆਖਣ ਲੱਗੇ, ਤੁਸੀਂ ਪ੍ਰਸ਼ਾਦਾ ਛਕੋ, ਮੈਂ ਬਾਅਦ ਚ ਪ੍ਰਸ਼ਾਦਾ ਛਕ ਲਾਂਗਾ। ਅੰਦਰ ਚਲੇ ਗਏ, ਰਾਣੀ ਨੇ ਬੜੇ ਸਤਿਕਾਰ ਨਾਲ ਮਹਿਲ ਤੇ ਬਿਠਾਇਆ। ਹੁਣ ਜਦੋਂ ਸਾਰੇ ਬ੍ਰਾਹਮਣ ਹਜ਼ਾਰਾਂ ਦੀ ਗਿਣਤੀ 'ਚ ਨੇ, ਉਹ ਪੰਡਤ ਜਦੋਂ ਪ੍ਰਸ਼ਾਦਾ ਛਕਣ ਲੱਗੇ, ਕੀ ਵੇਖਦੇ ਨੇ? ਇੱਕ ਵੇਖਦਾ ਮੇਰੇ ਨਾਲ ਭਗਤ ਰਵਿਦਾਸ ਜੀ ਬੈਠੇ ਹੋਏ ਨੇ, ਦੂਜਾ ਵੇਖਦਾ ਮੇਰੇ ਨਾਲ ਭਗਤ ਰਵਿਦਾਸ ਜੀ ਬੈਠੇ ਹੋਏ ਨੇ, ਤੀਜਾ ਵੇਖਦਾ ਮੇਰੇ ਨਾਲ ਭਗਤ ਰਵਿਦਾਸ ਜੀ ਬੈਠੇ, ਸਾਰਿਆਂ ਨੂੰ ਨਾਲ ਬੈਠੇ ਹੋਏ ਨਜ਼ਰ ਆਏ ਗੁਰਮੁਖੋ। ਰੌਲਾ ਪੈ ਗਿਆ, ਇਹ ਭਗਤ ਰਵਿਦਾਸ ਜੀ ਮੇਰੇ ਨਾਲ ਬੈਠੇ ਨੇ, ਅਸੀਂ ਤਾਂ ਅੰਦਰ ਭੇਜਿਆ ਸੀ। ਦੂਜਾ ਕਹਿੰਦਾ ਮੇਰੇ ਨਾਲ ਬੈਠੇ, ਤੀਜਾ ਕਹਿੰਦਾ ਮੇਰੇ ਨਾਲ ਬੈਠੇ ਨੇ। ਜੋ ਵਰਤਾਵੇ ਉਹ ਕਹਿੰਦੇ ਸਾਨੂੰ ਤਾਂ ਨਜ਼ਰ ਨਹੀਂ ਆਉਂਦੇ। ਜਦੋਂ ਏਦਾਂ ਰੌਲਾ ਪੈ ਗਿਆ, ਇੱਕ ਸਿਆਣਾ ਪੰਡਤ ਸੀ, ਸਿਆਣਾ ਵਿਦਵਾਨ ਸੀ, ਬਜ਼ੁਰਗ, ਉਹ ਆਖਣ ਲੱਗਾ, ਅਸੀਂ ਪਰਮਾਤਮਾ ਦੇ ਭਗਤ ਦੀ ਨਿਰਾਦਰੀ ਕੀਤੀ ਹੈ। ਭਗਤ ਰਵਿਦਾਸ ਲੱਗਦਾ ਸੱਚਾ ਭਗਤ ਹੈ ਪਰਮੇਸ਼ਰ ਦਾ, ਤੇ ਪਰਮੇਸ਼ਰ ਦੇ ਕੋਲੋਂ ਇਹ ਗੱਲ ਭਾਈ ਨਹੀਂ। ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ, ਜਦੋਂ ਅਸੀਂ ਕਿਸੇ ਭਗਤ ਦੀ ਨਿਰਾਦਰੀ ਕਰਦੇ ਹਾਂ ਨਾ, ਬੰਦਗੀ ਵਾਲੇ ਦੀ, ਉਹ ਬੇਸ਼ੱਕ ਕੁਛ ਨਾ ਕਵੇ, ਉਹਨੇ ਕੁਝ ਨਹੀਂ ਕਹਿਣਾ ਹੁੰਦਾ, ਪਰ ਰੱਬ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਕਿ ਮੇਰੇ ਭਗਤ ਦੀ ਕੋਈ ਨਿਰਾਦਰੀ ਕਰਕੇ ਜਾਵੇ ਕਿੱਥੇ। ਕਿਉਂ? ਸੁਭਾਅ ਹੈ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ।
ਰਾਮ ਰਾਜੇ।
ਉਹ ਜੁਗਾਂ ਜੁਗਾਂ ਤੋਂ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ, ਉਹ ਸੁਭਾਅ ਹੈ ਉਹਦਾ, ਪਰਮਾਤਮਾ ਦਾ। ਹੁਣ ਸਾਰੇ ਪੰਡਤ ਗਏ, ਜਾ ਕੇ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਭਗਤ ਜੀ ਸਾਡੇ ਕੋਲ ਭੁੱਲ ਹੋ ਗਈ, ਆਓ ਸਾਡੇ ਨਾਲ ਆ ਕੇ ਪ੍ਰਸ਼ਾਦਾ ਛਕੋ। ਵੇਖੋ ਭਗਤ ਰਵਿਦਾਸ ਜੀ ਫਿਰ ਨਿਮਰਤਾ ਦੇ ਵਿੱਚ, ਕੋਈ ਆ ਨਹੀਂ ਵੇਖਿਆ ਆਪੇ ਮੈਨੂੰ ਬੁਲਾਉਣ ਆਏ, ਕੋਈ ਇਹੋ ਜਿਹੀ ਗੱਲ ਨਹੀਂ, ਨਿਮਰਤਾ ਦੇ ਵਿੱਚ ਫਿਰ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਉਸ ਪ੍ਰਭੂ ਦੀ ਵਡਿਆਈ ਕਰਦੇ ਨੇ, ਸ਼ੁਕਰਾਨਾ ਕਰਦੇ। ਕੀ ਕਹਿੰਦੇ? ਕਹਿੰਦੇ ਹੇ ਪਰਮਾਤਮਾ, ਹੇ ਨਿਰੰਕਾਰ, ਤੂੰ ਤਾਂ ਗਰੀਬਾਂ ਨੂੰ ਨਵਾਜਦਾ ਵਾ, ਤੂੰ ਤਾਂ ਨੀਵਿਆਂ ਤੋਂ ਉੱਚਾ ਕਰਨ ਵਾਲਾ। ਪਿਆਰ ਦੇ ਨਾਲ ਇਹ ਸ਼ਬਦ ਉਚਾਰਨ ਕੀਤਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਜਾਂ ਕੀ ਛੋਤ ਜਗਤ ਕੋ ਲਾਗੇ, ਤਾ ਪਰ ਤੂੰ ਹੀ ਢਰੈ, ਨੀਚੇ ਊਚ ਕਰੇ ਮੇਰਾ ਗੋਬਿੰਦ। ਬੋਲੋ, ਨੀਚੇ ਊਚ ਕਰੇ ਮੇਰਾ ਕਾਹੂ ਤੇ ਨਾ ਡਰੇ।
ਗੋਬਿੰਦ।
ਨਾਮਦੇਵ ਕਬੀਰ ਤਲੋਚਨ ਸਦਨੈ ਸੈਣ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ।
ਸਭੇ ਸਰੇ।
ਹਰ ਪਾਸੇ ਭਗਤ ਰਵਿਦਾਸ ਜੀ ਦੀ ਜੈ ਜੈਕਾਰ ਹੋ ਗਈ, ਜੈ ਜੈਕਾਰ ਹੋਣਾ। ਆਓ ਇਹ ਪੰਕਤੀ ਇੱਕ ਵਾਰ ਪੜ੍ਹ ਲਓ, ਫਿਰ ਦਾਸ ਵੱਲੋਂ ਸਮਾਪਤੀ ਹੈ। ਤੇ ਨਾਲ ਹੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਣਗੇ। ਸਾਰੇ ਵਿਦਿਆਰਥੀਆਂ ਨੂੰ ਬੇਨਤੀ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ, ਗੁਟਕਾ ਸਾਹਿਬ ਫੜ ਲਓ ਜੀ। ਅੱਛਾ, ਉਹ ਫਿਰ ਸਮਾਂ ਜਦੋਂ ਹਰ ਪਾਸੇ ਜੈ ਜੈਕਾਰ ਹੋ ਗਈ, ਪ੍ਰਮਾਤਮਾ ਨੇ ਆਪਣੇ ਭਗਤ ਦੀ ਜੈ ਜੈਕਾਰ ਕਰਾਈ ਗੁਰਮੁਖੋ। ਉਹ ਸਮਾਂ ਫਿਰ ਭਾਈ ਗੁਰਦਾਸ ਜੀ ਨੇ ਲਿਖਿਆ, ਭਗਤ ਭਗਤ ਜਗ ਵੱਜਿਆ, ਭਗਤ ਭਗਤ ਜਗ ਵੱਜਿਆ,
ਭਗਤ ਭਗਤ ਜਗ ਵਜਿਆ, ਭਗਤ ਭਗਤ ਜਗ ਵਜਿਆ,
ਭਗਤ ਭਗਤ ਜਗ ਵੱਜਿਆ, ਭਗਤ ਭਗਤ ਜਗ ਵੱਜਿਆ।
ਭਗਤ ਭਗਤ ਜਗ ਵਜਿਆ, ਭਗਤ ਭਗਤ ਜਗ ਵਜਿਆ।
ਦੇਖ ਲਓ ਭਾਈ ਗੁਰਦਾਸ ਜੀ ਕਹਿੰਦੇ ਭਗਤ ਭਗਤ ਜਗ ਵੱਜਿਆ, ਚਹੁੰ ਚੱਕਾਂ ਦੇ ਵਿੱਚ ਚਮਰੇਟਾ, ਚਮਿਆਰ ਸਨ। ਕਹਿੰਦੇ ਹਰ ਪਾਸੇ ਪਰਮਾਤਮਾ ਨੇ ਆਪਣੇ ਭਗਤ ਦੀ ਜੈ ਜੈਕਾਰ ਕਰਾਈ, ਜੈ ਜੈਕਾਰ। ਪਿਆਰ ਨਾਲ ਪੜ੍ਹ ਲਓ, ਫਿਰ ਸਮਾਪਤੀ ਹੈ। ਭਗਤ ਭਗਤ ਜਗ ਵੱਜਿਆ, ਭਗਤ ਭਗਤ ਜਗ ਵੱਜਿਆ,
ਭਗਤ ਭਗਤ ਜਗ ਵਜਿਆ, ਭਗਤ ਭਗਤ ਜਗ ਵਜਿਆ,
ਭਗਤ ਭਗਤ ਜਗ ਵੱਜਿਆ, ਭਗਤ ਭਗਤ ਜਗ ਵੱਜਿਆ,
ਭਗਤ ਭਗਤ ਜਗ ਵਜਿਆ, ਭਗਤ ਭਗਤ ਜਗ ਵਜਿਆ।
ਭਗਤ ਭਗਤ ਜਗ ਵੱਜਿਆ, ਚਹੁੰ ਚੰਕਾਂ ਦੇ ਵਿੱਚ ਚਮਰੇਟਾ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਜਿੰਨਾ ਕੁ ਸਮਾਂ ਮਿਲਿਆ ਸੀ, ਸਮਾਂ ਹੋ ਗਿਆ ਹੈ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ, ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।